Punjab ਦੇ ਜਿੰਨੇ ਵੀ ਜ਼ਰੂਰੀ ਮੁੱਦੇ ਨੇ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਨੇ, ਚਾਹੇ ਉਹ ਕਿਸਾਨਾਂ ਨਾਲ ਸੰਬੰਧਿਤ ਨੇ, ਚਾਹੇ ਉਹ ਮੁਲਾਜ਼ਮਾਂ ਨਾਲ ਸੰਬੰਧਿਤ ਨੇ, ਸੋ ਇਹ ਸਾਰੇ ਮੁੱਦੇ ਨੇ ਜਿਹੜੇ ਉਹ ਵਿਧਾਨ ਸਭਾ 'ਚ ਉਠਾਏ ਜਾਣਗੇ। ਕੱਲ੍ਹ ਵੀ ਜਿਹੜਾ ਬੁੱਢੇ ਨਾਲੇ ਦਾ ਮਸਲਾ ਸੀ, ਜਿਹੜਾ ਖਾਸ ਤੌਰ ਤੇ ਲੁਧਿਆਣਾ ਜ਼ਿਲ੍ਹਾ ਤੇ ਮਾਲਵਾ ਜਿਹੜਾ ਬਹੁਤ ਜ਼ਿਆਦਾ ਸਾਰੀ ਬੈਲਟ ਅੱਗੇ ਰਾਜਸਥਾਨ ਤੱਕ ਇਹਦਾ ਪਾਣੀ ਲੋਕ ਪੀਂਦੇ ਆ, ਉਹ ਕੱਲ੍ਹ ਮਸਲਾ ਉਠਾਇਆ ਗਿਆ ਸੀ। ਤੇ ਉਹਦੇ ਨਾਲ ਹੀ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਸੜਕਾਂ ਦੇ ਲਈ ਭਾਰਤਮਾਲਾ ਸਕੀਮ ਦੇ ਵਿੱਚ, ਉਹਨਾਂ ਨੂੰ ਪੂਰਾ ਮੁੱਲ ਦੇਣ ਦਾ ਵੀ ਮਸਲਾ ਉਠਾਇਆ ਗਿਆ ਸੀ। ਤੇ ਹੋਰ ਵੀ ਜਿਸ ਜਿੰਨਾ ਵੀ ਸਮਾਂ ਮਿਲੂਗਾ ਤੇ ਅਸੀਂ ਜਿੰਨੇ ਵੀ ਮੁੱਦੇ ਹੈਗੇ ਨੇ ਲੋਕਾਂ ਨਾਲ ਸੰਬੰਧਿਤ ਜਾਂ ਆਪਣੇ ਇਲਾਕੇ ਦੇ ਮੁੱਦੇ ਨੇ ਜਿਹੜੇ, ਉਹ ਸਾਰੇ ਵਿਧਾਨ ਸਭਾ 'ਚ ਉਠਾਵਾਂਗੇ।
ਅਯਾਲੀ ਸਾਹਿਬ, ਬੁੱਢਾ ਨਾਲਾ ਲਈ ਜੋ ਕਮੇਟੀ ਬਣੀ ਆ, ਉਹ ਕਮੇਟੀ ਦੇ ਮੈਂਬਰ ਵੀ ਤੁਸੀਂ ਹੈਗੇ ਹੋ, ਕਮੇਟੀ ਦੀਆਂ ਸਿਫਾਰਸ਼ਾਂ ਵੀ ਤੁਸੀਂ ਕਰ ਸਕਦੇ ਹੋ। ਤੁਹਾਨੂੰ ਲੱਗਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਪੈਸੇ, ਇਸ ਵਾਰ ਵੀ ਸੱਤ ਅੱਠ ਸੌ ਕਰੋੜ ਰੁਪਏ ਜਾਰੀ ਹੋਇਆ, ਲੇਕਿਨ ਫਿਰ ਕੰਮ ਕੁਝ ਨਹੀਂ ਹੋਇਆ। ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਅੱਜ ਪਿਛਲੀਆਂ ਸਰਕਾਰਾਂ 'ਚ ਵੀ, ਜੇ ਹੁਣ ਵੀ ਕਿ ਪੈਸਾ ਕਿੰਨਾ ਆਇਆ ਤੇ ਕਿੰਨਾ ਲੱਗ
ਬਿਲਕੁਲ, ਮੈਂ ਤਾਂ ਕਹਿੰਦਾ ਵੀ ਇੱਥੇ ਡਿਬੇਟ ਵੀ ਹੋਣੀ ਚਾਹੀਦੀ ਆ, ਸਾਰਾ ਕੁਝ ਪਬਲਿਕ ਹੋਣਾ ਚਾਹੀਦਾ ਨਾ। ਬਹੁਤ ਸਾਰੀਆਂ ਐਨ ਜੀ ਓਜ਼ ਇੱਥੇ ਜਿਹੜੀਆਂ ਕੰਮ ਕਰ ਰਹੀਆਂ, ਉਹਨੂੰ ਪਤਾ ਹੋਣਾ ਚਾਹੀਦਾ ਵੀ ਹੁਣ ਤੱਕ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ ਤੇ ਕੀ ਹੁਣ ਤੱਕ ਡਿਵੈਲਪਮੈਂਟ ਹੋਈ ਆ।
ਅਯਾਲੀ ਸਾਹਿਬ, ਤੁਹਾਡਾ ਇਲਾਕਾ ਹੈ, ਤੁਸੀਂ ਬੜੀ ਭਲੀ ਭਾਂਤ ਵਾਕਫ ਵੀ ਹੋ। ਬੁੱਢੇ ਨਾਲੇ ਦਾ ਮਸਲਾ ਮੈਨੂੰ ਲੱਗਦਾ ਹੈ ਕਿ ਅਸੀਂ ਵੀ ਪਤਾ ਨਹੀਂ ਕਦੋਂ ਤੋਂ ਸੁਣਦੇ ਆ ਰਹੇ ਹਾਂ, ਉਹਦੇ ਤੇ ਰੌਲਾ ਹੀ ਪੈ ਰਿਹਾ, ਚਰਚਾਵਾਂ ਹੀ ਚੱਲਦੀਆਂ ਰਹਿਣਗੀਆਂ ਜਾਂ ਚੱਲਦੀਆਂ ਰਹਿੰਦੀਆਂ, ਜਾਂ ਕੁਝ ਹੁੰਦਾ ਵੀ ਉਹਦੇ 'ਚ? ਕੋਈ ਤੁਹਾਨੂੰ ਲੱਗਦਾ ਹੈ ਕਿ ਕਦੇ ਸੁਧਾਰ ਹੋਏਗਾ ਜਾਂ ਫਿਰ ਮਸਲਾ ਇਦਾਂ ਹੀ ਚੱਲਦਾ ਰਹੇਗਾ?
ਕਰਨਾ ਚਾਹੁੰਦਾ ਵੀ ਹੈ ਕੋਈ ਕਿ ਨਹੀਂ
ਦੇਖੋ, ਫਿਲਹਾਲ ਤਾਂ ਕੋਈ ਚਾਂਸ ਲੱਗਦਾ ਨਹੀਂ ਹੈਗਾ। ਜਦੋਂ ਤੱਕ ਸਰਕਾਰ ਪੂਰੀ ਇਸ ਮੁੱਦੇ ਤੇ ਗੰਭੀਰ ਨਹੀਂ ਹੋਊਗੀ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਸਕਦਾ। ਕਮੇਟੀਆਂ ਦੇ ਵਿੱਚ ਤਾਂ ਚਲੋ ਉੱਥੇ ਸਿਫਾਰਸ਼ਾਂ ਹੋਈ ਜਾਂਦੀਆਂ। ਪਿਛਲੇ ਟਾਈਮ ਦੇ ਵਿੱਚ ਸਰਕਾਰ ਦੇ ਕਈ ਡਿਪਾਰਟਮੈਂਟਾਂ ਵੱਲੋਂ ਕਈ ਇਸ ਤਰ੍ਹਾਂ ਦੀਆਂ ਚਿੱਠੀਆਂ ਜਾਰੀ ਕੀਤੀਆਂ ਗਈਆਂ ਜਿਹਦੇ ਵਿੱਚ ਉਹ ਇੰਡਸਟਰੀ ਨੂੰ ਉਹ 'ਚ ਪਾਣੀ ਪਾਉਣ ਲਈ ਅਲਾਉ ਕੀਤਾ ਗਿਆ, ਜਿਹੜਾ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੇ ਆਪਣਾ ਪਾਣੀ ਆ ਜਿਹੜਾ ਉੱਥੇ ਹੀ ਉਹਨੂੰ ਟਰੀਟ ਕਰਕੇ ਉਹਨੂੰ ਰੀਯੂਜ਼ ਕਰਨਾ ਬਣਦਾ ਵਾ। ਸੋ ਇਸ ਕਰਕੇ ਬੜਾ ਗੰਭੀਰ ਮੁੱਦਾ ਤੇ ਸਰਕਾਰ ਨੂੰ ਸਭ ਤੋਂ ਵੱਧ ਇਹ 'ਤੇ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਇਹ ਪਾਣੀ ਆ ਟਰੀਟ ਹੋ ਕੇ ਸਾਫ਼ ਪਾਣੀ ਅੱਗੇ ਜਾਵੇ। ਲੋਕਾਂ ਨੇ ਅੱਗੇ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਕੈਂਸਰ ਦੀ ਬਿਮਾਰੀ ਜਿਹੜੀ ਫੈਲ ਰਹੀ ਹੈ ਜਾਂ ਹੋਰ ਬਿਮਾਰੀਆਂ ਫੈਲ ਰਹੀਆਂ ਪਾਣੀ ਕਰਕੇ, ਉਹਨੂੰ ਰੋਕਿਆ ਜਾ ਸਕੇ। ਦੇਖੋ, ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਢਿੱਲ ਵਰਤ ਲਈ ਜਾਂਦੀ ਆ। ਇਸ ਮੁੱਦੇ ਤੇ ਮੈਂ ਸਮਝਦਾ ਕਿ ਸਰਕਾਰ ਨੂੰ ਕੋਈ ਵੀ ਢਿੱਲ ਨਹੀਂ ਵਰਤਣੀ ਚਾਹੀਦੀ, ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਵਾ। ਇੰਡਸਟਰੀਸਟ ਨੇ ਜਿਹੜੇ, ਉਹਨਾਂ ਨੂੰ ਚਾਹੀਦਾ ਕਿ ਆਪਦਾ ਪਾਣੀ ਟਰੀਟ ਕਰਨ ਤੇ ਉਹਨੂੰ ਆਪਣਾ ਰੀਯੂਜ਼ ਕਰਨ, ਨਾ ਕਿ ਇਹਦੇ ਵਿੱਚ ਪਾਉਣ। ਜਿਹੜੇ ਕੈਮੀਕਲ ਇਹਦੇ ਵਿੱਚ ਆ ਰਹੇ ਆ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਜਿਹੜੀਆਂ ਅੱਗੇ ਸਿਹਤ ਦਾ ਜਿਹੜਾ ਨੁਕਸਾਨ ਹੋ ਰਿਹਾ ਲੋਕਾਂ ਦਾ। ਸੋ ਸਰਕਾਰ ਨੂੰ ਪੂਰੀ ਸਖਤੀ ਵਰਤਣੀ ਚਾਹੀਦੀ ਹੈ।
ਅਯਾਲੀ ਸਾਹਿਬ, ਡੀਜੀਪੀ ਵਾਲੇ ਡੀਜੀਪੀ ਖੁਦ ਜਿਹੜੇ ਆ ਕੇ ਰਿਪੋਰਟ ਦੇਣ ਆ ਰਹੇ ਨੇ ਇਸ ਮਾਮਲੇ ਤੇ, ਉਹਨੂੰ ਕਿੱਦਾਂ ਦੇਖਿਆ ਜਾਵੇ?
ਸਪੀਕਰ ਸਾਹਿਬ ਖੁਦ ਬੜੇ ਇੰਟਰਸਟਿਡ ਰਹੇ ਨੇ ਇਸ ਮਸਲੇ ਤੇ, ਖੁਦ ਵੀ ਕਾਰਵਾਈ ਕਰਦੇ ਰਹੇ ਨੇ।
ਦੇਖੋ, Punjab ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਾਤ ਬੜੇ ਮਾੜੇ ਨੇ। ਸੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ Punjab ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਮਾਹੌਲ ਦਿੱਤਾ ਜਾਵੇ, ਕਿਉਂਕਿ ਕਿਸੇ ਵੀ ਸੂਬੇ ਦੀ ਤਰੱਕੀ ਉੱਥੋਂ ਦੇ ਲਾਅ ਐਂਡ ਆਰਡਰ ਦੇ ਨਾਲ ਆ।
ਸੋ ਅੱਜ ਰੋਜ਼ ਜਿਹੜੀਆਂ ਲੁੱਟਾਂ ਖੋਹਾਂ, ਡਕੈਤੀਆਂ, ਕਤਲ ਹੋ ਰਹੇ ਨੇ Punjab ਦੇ ਵਿੱਚ, ਫਰੌਤੀਆਂ ਜਿਹੜੀਆਂ ਲੋਕਾਂ ਤੋਂ ਮੰਗੀਆਂ ਜਾ ਰਹੀਆਂ ਨੇ। ਸੋ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈਗੀ ਤਾਂ ਜੋ ਲੋਕ ਸ਼ਾਂਤੀ ਨਾਲ ਆਪਣਾ ਜੀਵਨ ਬਸਰ ਕਰ ਸਕਣ। ਸੋ ਅੱਜ ਹਾਲਾਤ ਬਹੁਤ ਮਾੜੇ ਨੇ। ਦੇਖੋ, ਉਹੀ ਮੈਂ ਫਿਰ ਉਸੇ ਗੱਲ ਤੇ ਆਉਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਆ ਲੋਕਾਂ ਨੂੰ ਜਿਹੜਾ ਸਹੀ ਮਾਹੌਲ ਪੈਦਾ ਕਰਕੇ ਦੇਣਾ ਤੇ ਲਾਅ ਐਂਡ ਆਰਡਰ ਨੂੰ ਬਹਾਲ ਕਰਨਾ, ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਹੀ Punjab 'ਚ ਚੰਗਾ ਮਾਹੌਲ ਮਿਲ ਸਕਦਾ।